Live Sach T V ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਤੁਸੀਂ ਦੇਖ ਰਹੇ ਹੋ Live Sach T V। ਬਹੁਤ ਮਿਹਰਬਾਨੀ, ਸ਼ੁਕਰੀਆ। ਅੱਜ ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਮੀਨ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਜੱਦੋ-ਜਹਿਦ ਹੋ ਜਾਂਦੀ ਹੈ ਤੇ ਜੱਦੋ-ਜਹਿਦ ਦੇ ਦੌਰਾਨ ਹੀ ਗੋਲੀਆਂ ਚੱਲ ਜਾਂਦੀਆਂ ਨੇ ਤੇ ਲੋਕ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿੱਥੇ ਕਿ ਪੰਦਰਾਂ ਤੋਂ ਸਤਾਰਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜੋ ਕਿ ਜ਼ਮੀਨ ਦੇ ਰੌਲੇ ਪਿੱਛੇ ਹੀ ਇਹ ਜੋ ਮਾਮਲਾ ਹੈ ਉਹ ਵਾਪਰਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Live Sach T V ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜ਼ਮੀਨ ਨੂੰ ਲੈ ਕੇ ਜੱਦੋ-ਜਹਿਦ ਤਾਂ ਹੁੰਦੀ ਹੀ ਰਹਿੰਦੀ ਹੈ, ਪਰ ਅਕਸਰ ਜੋ ਇਹ ਝਗੜੇ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕਿ ਲੋਕ ਵਿਅਕਤੀਆਂ ਦੀਆਂ ਜਾਨਾਂ ਲੈਣ ਤੱਕ ਚੱਲ ਜਾਂਦੇ ਨੇ, ਅਜਿਹੀਆਂ ਹੱਦਾਂ ਪਾਰ ਕਰ ਦਿੰਦੇ ਨੇ ਕਿ ਵਿਅਕਤੀ ਗੋਲੀਆਂ ਵੀ ਚਲਾ ਦਿੰਦੇ ਨੇ। ਝਗੜੇ ਤਾਂ ਆਮ ਹੀ ਸਾਡੇ ਸਾਹਮਣੇ, ਆਮ ਰੂਪ ਵਿੱਚ ਸਾਡੇ ਸਾਹਮਣੇ ਹੁੰਦੇ ਨੇ, ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਜੋ ਇਹ ਮਾਮਲੇ ਸਾਹਮਣੇ ਆਉਂਦੇ ਨੇ, ਜਿੱਥੇ ਕਿ ਵਿਅਕਤੀ ਨੂੰ ਅਗਲੇ ਵਿਅਕਤੀ ਦੀ ਜਾਨ ਦੀ ਪਰਵਾਹ ਵੀ ਨਹੀਂ ਹੁੰਦੀ ਹੈ, ਆਪਣੇ ਵੱਲੋਂ ਉਹ ਦੂਸਰੇ ਵਿਅਕਤੀ ਨੂੰ ਪੂਰੀ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਜੋ ਮਾਮਲਾ ਦਰਅਸਲ ਸਾਹਮਣੇ ਆ ਰਿਹਾ, ਉਹ ਅੱਜ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜ਼ਮੀਨ ਦੀ ਜੱਦੋ-ਜਹਿਦ ਨੂੰ ਲੈ ਕੇ ਵਿਅਕਤੀਆਂ ਦੇ ਵਿੱਚ ਦੋ ਧਿਰਾਂ ਵਿਚਕਾਰ ਝਗੜਾ ਛਿੜ ਜਾਂਦਾ ਹੈ ਤੇ ਝਗੜਾ ਛਿੜਨ ਦੇ ਦੌਰਾਨ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਵਿਅਕਤੀਆਂ ਤੇ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ ਤੇ ਵਿਅਕਤੀਆਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਵੀ ਕਰ ਦਿੱਤਾ ਜਾਂਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਅੱਜ ਜੋ ਇਹ ਖਬਰ ਸਾਹਮਣੇ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਵਿਅਕਤੀ ਦੀ ਜੋ ਜ਼ਮੀਨ ਸੀ, ਉਹ ਦੂਸਰੇ ਨਾਲ ਦੀ ਜ਼ਮੀਨ ਵਾਲੇ ਵਿਅਕਤੀ ਇਹ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਸੀ। ਪਹਿਲਾਂ ਵੀ ਉਹਨਾਂ ਨੇ ਅਦਾਲਤ ਵਿੱਚ ਇਸ ਪ੍ਰਤੀ ਕੇਸ ਦਰਜ ਕਰਵਾਇਆ, ਪਰ ਜੋ ਅਦਾਲਤ ਵਿੱਚ ਕੇਸ ਦਰਜ ਕਰਵਾਇਆ ਸੀ, ਉਹਨਾਂ ਦੇ ਨਾਲ ਜਿਹੜੀ ਇੱਕ ਧਿਰ ਸੀ, ਦੂਜੀ ਧਿਰ ਉਹਨਾਂ ਦੇ ਨਾਲ ਜ਼ਬਰਦਸਤੀ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਸੀ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਉਹਨਾਂ ਦੀ ਪੱਗ ਵੀ ਲਾਹੀ ਗਈ ਹੈ, ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ, ਪਰ ਜੋ ਪੁਲਿਸ ਸੀ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹੈ, ਜਿਸ ਦੇ ਦੌਰਾਨ ਉਹਨਾਂ ਨੇ ਇਸ ਤੇ ਰੋਸ ਵੀ ਪ੍ਰਗਟ ਕੀਤਾ। ਪਰ ਤੁਸੀਂ ਦੇਖੋ ਕਿ ਦਰਅਸਲ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਦੁਬਾਰਾ ਫੇਰ ਹੀ ਐਸੀ ਘਟਨਾ ਵਾਪਰਦੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜੋ ਵਿਅਕਤੀ ਸੀ, ਵਿਅਕਤੀ ਦੂਜੀ ਧਿਰ ਦਾ ਜੋ ਵਿਅਕਤੀ ਸੀ, ਇੱਕ ਧਿਰ ਤਾਂ ਆਪਣੀ ਜ਼ਮੀਨ ਵਾਹੁਣ ਦੇ ਕਰਕੇ ਆਪਣੀ ਜ਼ਮੀਨ ਵਿੱਚ ਜਾਂਦੀ ਹੈ, ਤਾਂ ਦੂਜੇ ਧਿਰ ਦੇ ਵਿਅਕਤੀ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਤੁਰੰਤ ਹੀ ਉੱਥੇ ਮੌਜੂਦ ਹੁੰਦੇ ਨੇ ਤੇ ਮੌਜੂਦ ਹੋਣ ਦੇ ਦੌਰਾਨ ਹੀ ਉਹਨਾਂ ਵਿੱਚ ਝਗੜਾ ਛਿੜ ਜਾਂਦਾ ਹੈ। ਦੋ ਧਿਰਾਂ ਵਿਚਕਾਰ ਜਦੋਂ ਝਗੜਾ ਛਿੜ ਜਾਂਦਾ ਹੈ ਤਾਂ ਬਹਿਸ ਜੋ ਹੁੰਦੀ ਉਹ ਇੰਨੀ ਹੱਦ ਤੱਕ ਪਹੁੰਚ ਜਾਂਦੀ ਹੈ ਕਿ ਗੋਲੀਆਂ ਵੀ ਵੱਜ ਜਾਂਦੀਆਂ ਨੇ, ਜਿਸ ਦੇ ਦੌਰਾਨ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਪੰਦਰਾਂ ਤੋਂ ਸਤਾਰਾਂ ਗੋਲੀਆਂ ਮਾਰੀਆਂ ਗਈਆਂ, ਜਿਸ ਦੇ ਦੁਆਰਾ ਜਦੋਂ ਹੀ ਉੱਥੋਂ ਦੀ ਕੋਈ ਵਿਅਕਤੀ ਜਾ ਰਹੇ ਸੀ ਤਾਂ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਇੱਕ ਗੰਭੀਰ ਰੂਪ ਵਿੱਚ ਜੋ ਬਹੁਤ ਜ਼ਿਆਦਾ ਨਾਜ਼ੁਕ ਹਾਲਤ ਵਿੱਚ ਵਿਅਕਤੀ ਜੋ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਉਸ ਦੇ ਵੀ ਬਿਆਨ ਆਏ ਨੇ, ਜਿਸ ਦੇ ਦੌਰਾਨ ਇਹ ਗੱਲ ਆਖੀ ਗਈ ਹੈ, ਉਸ ਦੇ ਦੁਆਰਾ ਵੀ ਇਹ ਬਿਆਨ ਦਿੱਤੇ ਗਏ। ਮੈਂ ਤਾਂ ਰਸਤੇ ਵਿੱਚੋਂ ਲੰਘ ਰਿਹਾ ਸੀ ਤਾਂ ਇੱਥੇ ਮੇਰੇ ਦੋਸਤ ਦਾ ਪਿੰਡ ਪੈਂਦਾ ਹੈ, ਤਾਂ ਮੈਂ ਉਸ ਕੋਲ ਖੜ ਗਿਆ, ਪਰ ਜਦੋਂ ਹੀ ਇਸ ਘਟਨਾ ਦਾ ਮੈਨੂੰ ਪਤਾ ਲੱਗਾ ਤਾਂ ਅਸੀਂ ਦੋਨੋਂ, ਮੈਂ ਤੇ ਮੇਰਾ ਦੋਸਤ, ਇੱਥੇ ਖੜ ਕੇ ਗੱਲ ਕਰ ਰਹੇ ਸੀ। ਤਾਂ ਰੋਡ ਦੇ ਉੱਪਰ ਜਦੋਂ ਗੱਲ ਕਰ ਰਹੇ ਸੀ ਤਾਂ ਅਚਾਨਕ ਹੀ ਉਹਨਾਂ ਦੇ ਪਿੱਛੋਂ ਦੀ ਤਿੰਨ ਗੱਡੀਆਂ ਇੰਨੀ ਤੇਜ਼ ਰਫ਼ਤਾਰ ਦੇ ਨਾਲ ਆਉਂਦੀਆਂ ਨੇ ਕਿ ਤਿੰਨੋਂ ਗੱਡੀਆਂ, ਇੱਕ ਗੱਡੀ ਤਾਂ ਉਹਨਾਂ ਨੂੰ ਟੱਕਰ ਮਾਰ ਕੇ ਲੰਘ ਜਾਂਦੀ ਹੈ ਤੇ ਬਾਅਦ ਵਿੱਚ ਉਹ ਦੋਨੋਂ ਗੱਡੀਆਂ ਸਾਈਡ ਤੇ ਲੰਘ ਜਾਂਦੀਆਂ ਨੇ, ਜਿਸ ਦੇ ਦੌਰਾਨ ਜਦੋਂ ਹੀ ਉਹ ਗੱਡੀ ਉਸ ਦੇ ਵਿੱਚ ਵੱਜਦੀ ਹੈ, ਉਸ ਦੇ ਉੱਪਰ ਦੀ ਲੰਘ ਜਾਂਦੀ ਹੈ, ਤਾਂ ਉਹ ਜੋ ਵਿਅਕਤੀ ਹੈ ਉਹ ਨਾਜ਼ੁਕ ਹਾਲਤ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਜਿਸ ਦੇ ਬਿਆਨ ਇਹ ਆਏ ਨੇ ਕਿ ਮੈਂ ਤਾਂ ਨਜਾਇਜ਼ ਹੀ, ਮੇਰੇ ਨਾਲ ਤਾਂ ਨਜਾਇਜ਼ ਹੀ ਇਹ ਜੋ ਘਟਨਾ ਹੈ ਉਹ ਵਾਪਰ ਚੁੱਕੀ ਹੈ, ਜਿਸ ਦੇ ਦੁਆਰਾ ਇਹ ਬਿਆਨ ਦਿੱਤਾ ਗਿਆ ਹੈ ਕਿ ਇਹ ਜੋ ਵਿਅਕਤੀਆਂ ਨੇ ਮੇਰੇ ਨਾਲ ਕੀਤਾ ਹੈ ਮੈਨੂੰ ਵੀ ਇਨਸਾਫ ਦਿੱਤਾ ਜਾਵੇ। ਉਸ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ। ਤੇ ਦੂਜੇ ਧਿਰ ਦੀਆਂ ਜੋ ਗੋਲੀਆਂ ਚੱਲੀਆਂ, ਉੱਥੇ ਫਿਲਹਾਲ ਇਹ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਕਿ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ ਜੋ ਗੋਲੀਆਂ ਸੀ ਉਸ ਤੋਂ ਬਚ ਕੇ ਉਸ ਤੋਂ ਜੋ ਵਿਅਕਤੀ ਨੇ ਉਹ ਬਚ ਗਏ ਸੀ। ਉਹਨਾਂ ਨੇ ਕੰਧਾਂ ਟੱਪੀਆਂ ਤੁਰੰਤ ਹੀ, ਕੋਈ ਸਾਈਡ ਤੇ ਲੁੱਕ ਗਿਆ, ਕੋਈ ਕੰਧ ਦੇ ਪਿੱਛੇ ਲੁੱਕ ਗਿਆ, ਕੋਈ ਕਿਤੇ ਜਾ ਵੜਿਆ, ਕੋਈ ਕਿਤੇ ਚੱਲ ਗਿਆ, ਜਿਸ ਦੇ ਦੌਰਾਨ ਵਿਅਕਤੀ ਤਾਂ ਇਹਨਾਂ ਚੀਜ਼ਾਂ ਤੋਂ ਬਚ ਗਏ। ਪਰ ਤੁਸੀਂ ਦੇਖੋ ਕਿ ਸਿਰਫ ਇੱਕ ਜੱਦੋ ਜਹਿਦ ਦੇ ਕਾਰਨ, ਅੱਜ ਕੱਲ੍ਹ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੀ ਜੋ ਦੁਨੀਆ ਹੈ ਜਿੱਥੇ ਕਿ ਲੋਕ ਆਪਣਾ ਇੱਕ ਤਿਣਕਾ ਵੀ, ਇੱਕ ਡੱਕਾ ਵੀ ਕਿਸੇ ਲਈ ਨਹੀਂ ਛੱਡਦੇ ਨੇ, ਉੱਥੇ ਅੱਜ ਦੇ ਦੌਰ ਵਿੱਚ ਅਜਿਹੀਆਂ ਭਿਆਨਕ ਲੜਾਈਆਂ, ਅਜਿਹੇ ਭਿਆਨਕ ਮਾਮਲੇ ਸਾਹਮਣੇ ਆਉਂਦੇ ਨੇ ਕਿ ਵਿਅਕਤੀ ਨੂੰ ਅਗਲੇ ਵਿਅਕਤੀ ਦੀ ਜਾਨ ਦੀ ਪਰਵਾਹ ਹੀ ਨਹੀਂ ਹੁੰਦੀ ਹੈ। ਵਿਅਕਤੀ ਤਾਂ ਆਪਣੇ ਵੱਲੋਂ ਅਗਲੇ ਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਦੋਸਤੋ ਤੁਹਾਨੂੰ ਦਰਅਸਲ ਦੱਸ ਦਈਏ, ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ ਉਹ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜੋ ਵਿਅਕਤੀ ਸੀ ਦੋ ਧਿਰਾਂ ਵਿਚਕਾਰ ਜ਼ਮੀਨ ਦੇ ਪਿੱਛੇ ਜਦੋਜਹਿਦ ਪਿੱਛੇ ਬਹਿਸ ਛਿੜ ਪੈਂਦੀ ਹੈ ਤੇ ਬਹਿਸ ਛਿੜਨ ਦੇ ਦੌਰਾਨ ਬਹਿਸ ਜੋ ਹੁੰਦੀ ਹੈ ਇੰਨੀ ਜ਼ਿਆਦਾ ਹੱਦ ਤੱਕ ਵੱਧ ਜਾਂਦੀ ਹੈ ਕਿ ਵਿਅਕਤੀ ਨੂੰ ਪਤਾ ਹੀ ਨਹੀਂ ਲੱਗਦਾ, ਦੂਜੀ ਧਿਰ ਦੇ ਵੱਲੋਂ ਗੋਲੀਆਂ ਦੀ ਬਰਸਾਤ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਦੌਰਾਨ ਪਹਿਲੀ ਧਿਰ ਦੇ ਵਿਅਕਤੀ ਜੋ ਸੀ ਉਹ ਬਚਣ ਦੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹੁੰਦੇ। ਤੁਹਾਨੂੰ ਫਿਰ ਤੋਂ ਦੱਸਦੀ ਹੈ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਝਗੜਿਆਂ ਨੂੰ ਲੈ ਕੇ ਆਮ ਰੂਪ ਵਿੱਚ ਸਾਡੇ ਮਾਮਲੇ ਸਾਹਮਣੇ ਆਉਂਦੇ ਨੇ, ਜਿੱਥੇ ਕਿ ਸਾਡੇ ਸਾਹਮਣੇ ਅਜਿਹੀਆਂ ਗੱਲਾਂ ਵੀ ਪ੍ਰਗਟ ਹੋ ਜਾਂਦੀਆਂ ਨੇ ਜਿੱਥੇ ਕਿ ਵਿਅਕਤੀਆਂ ਨੂੰ ਅਗਲੇ ਵਿਅਕਤੀ ਦੀ ਜਾਨ ਦੀ ਪਰਵਾਹ ਨਹੀਂ ਹੁੰਦੀ ਹੈ, ਸਿਰਫ ਉਹ ਆਪਣੇ ਝਗੜੇ ਤੱਕ ਹੀ ਸੀਮਿਤ ਰਹਿੰਦੇ ਨੇ। ਅੱਜ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਵਿਅਕਤੀਆਂ ਦੇ ਦੁਆਰਾ ਜੱਦੋ-ਜਹਿਦ, ਜ਼ਮੀਨ ਦੀ ਜੱਦੋ-ਜਹਿਦ ਪਿੱਛੇ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ ਤੇ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜ਼ਮੀਨ ਦੀ ਜੱਦੋ-ਜਹਿਦ ਪਿੱਛੇ ਇੱਕ ਅਜਿਹੀ ਲੜਾਈ, ਇੱਕ ਅਜਿਹਾ ਭਿਆਨਕ ਝਗੜਾ ਹੋ ਜਾਂਦਾ ਹੈ ਕਿ ਗੋਲੀਆਂ ਵੀ ਚੱਲ ਪੈਂਦੀਆਂ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਜੱਜ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ ਤੁਹਾਨੂੰ ਦੱਸ ਦਈਏ ਕਿ ਲੜਾਈਆਂ ਝਗੜਿਆਂ ਦੇ ਮਾਮਲੇ ਤਾਂ ਸਾਡੇ ਸਾਹਮਣੇ ਆਮ ਰੂਪ ਵਿੱਚ ਹੀ ਪ੍ਰਗਟ ਹੋ ਜਾਂਦੇ ਨੇ, ਪਰ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਜ਼ਮੀਨ ਦੇ ਜੱਦੋ-ਜਹਿਦ ਨੂੰ ਲੈ ਕੇ ਗੋਲੀਆਂ ਵੀ ਚੱਲ ਪੈਂਦੀਆਂ ਨੇ, ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਤੇ ਮੌਕੇ ਤੇ ਹੀ ਮੌਜੂਦਾ ਲੋਕਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਦਰਅਸਲ ਇਹ ਜੋ ਘਟਨਾ ਹੈ ਉਹ ਵਾਪਰਦੀ ਕਿੱਥੇ ਹੈ, ਕਿਵੇਂ ਵਾਪਰਦੀ ਹੈ ਤੇ ਕਦੋਂ ਵਾਪਰਦੀ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਜੋ ਦਰਅਸਲ ਅੱਜ ਜੋ ਇਹ ਘਟਨਾ ਵਾਪਰੀ ਹੈ ਲੁਧਿਆਣਾ ਦੇ ਸ਼ਹਿਰ ਵਿੱਚ ਵਾਪਰੀ ਹੈ, ਜਿੱਥੇ ਕਿ ਦੱਸਿਆ ਗਿਆ ਸੀ ਕਿ ਦੋ ਧਿਰਾਂ ਵਿਚਕਾਰ ਜ਼ਮੀਨ ਦੀ ਜੱਦੋ-ਜਹਿਦ ਹੋ ਜਾਂਦੀ ਹੈ, ਜ਼ਮੀਨ ਦੇ ਪਿੱਛੇ ਇੱਕ ਝਗੜਾ ਹੋ ਜਾਂਦਾ ਹੈ ਤੇ ਜੋ ਝਗੜਾ ਹੈ ਉਹ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਇੰਨਾ ਜ਼ਿਆਦਾ ਹਾਈ ਹੋ ਜਾਂਦਾ ਹੈ ਕਿ ਵਿਅਕਤੀਆਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਕਿ ਪਹਿਲਾਂ ਤਾਂ ਉਹ ਡਾਂਗੋ ਸੋਟੀ ਹੋ ਜਾਂਦੇ ਨੇ ਤੇ ਬਾਅਦ ਵਿੱਚ ਮੌਜੂਦਾ ਲੋਕ ਜੋ ਹੁੰਦੇ ਨੇ ਉਹਨਾਂ ਦੁਆਰਾ ਇਹ ਸਾਰੇ ਬਿਆਨ ਦਿੱਤੇ ਗਏ ਨੇ ਕਿ ਪਹਿਲਾਂ ਤਾਂ ਲੜਾਈ ਸਿਰਫ ਥੋੜ੍ਹੀ ਸੀ, ਝਗੜਾ ਥੋੜ੍ਹਾ ਜਿਹਾ ਸੀ ਤੇ ਬਾਅਦ ਵਿੱਚ ਇੰਨਾ ਝਗੜਾ ਵੱਧ ਜਾਂਦਾ ਹੈ ਕਿ ਜੋ ਜ਼ਮੀਨ ਦੀ ਜੱਦੋ-ਜਹਿਦ ਪਿੱਛੇ ਵਿਅਕਤੀਆਂ ਦੇ ਵਿੱਚ ਦੋ ਧਿਰਾਂ ਵਿਚਕਾਰ ਗੋਲੀਆਂ ਵੀ ਚੱਲ ਪੈਂਦੀਆਂ ਨੇ ਤੇ ਗੋਲੀਆਂ ਵੀ ਪੰਦਰਾਂ ਤੋਂ ਸਤਾਰਾਂ ਗੋਲੀਆਂ ਚੱਲਦੀਆਂ ਨੇ, ਜਿਸ ਦੇ ਦੌਰਾਨ ਗੰਭੀਰ ਰੂਪ ਵਿੱਚ ਲੋਕ ਜ਼ਖਮੀ ਹੋ ਜਾਂਦੇ ਨੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਇੱਕ ਵਿਅਕਤੀ ਰਸਤੇ ਵਿੱਚ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸਦਾ ਜੋ ਦੋਸਤ ਸੀ ਉਹ ਉਸ ਪਿੰਡ ਦਾ ਸੀ ਜਿੱਥੇ ਘਟਨਾ ਵਾਪਰਦੀ ਹੈ, ਤੇ ਜਦੋਂ ਹੀ ਉਹ ਵਾਪਰਦੀ ਹੈ ਤਾਂ ਵਾਪਰਨ ਤੋਂ ਪਹਿਲਾਂ ਹੀ ਉਹ ਤੇ ਉਸਦਾ ਦੋਸਤ ਰੋਡ ਤੇ ਖੜੇ ਹੁੰਦੇ ਨੇ, ਤਾਂ ਪਿੱਛੋਂ ਦੀ ਤਿੰਨ ਗੱਡੀਆਂ ਆਉਂਦੀਆਂ ਨੇ। ਉਹ ਗੱਡੀਆਂ ਇਹਨਾਂ ਤਿੰਨ ਵਿਅਕਤੀਆਂ ਦੀਆਂ ਹੀ ਹੁੰਦੀਆਂ ਨੇ। ਜਦੋਂ ਹੀ ਲੜਾਈ ਹੁੰਦੀ ਹੈ ਤਾਂ ਗੋਲੀਆਂ ਚਲਾਉਣ ਦੇ ਤੋਂ ਤੁਰੰਤ ਹੀ ਬਾਅਦ ਉਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤੇ ਬਾਅਦ ਵਿੱਚ ਕਈ ਵਿਅਕਤੀ ਤਾਂ ਕੰਧਾਂ ਦੇ ਪਿੱਛੇ ਲੁਕ ਜਾਂਦੇ ਨੇ, ਕਈ ਵਿਅਕਤੀ ਭੱਜ ਜਾਂਦੇ ਨੇ ਤੇ ਕਈ ਵਿਅਕਤੀ ਕੰਧ ਟੱਪ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜੋ ਗੋਲੀਆਂ ਨੇ ਉਹ ਬਹੁਤ ਜ਼ਿਆਦਾ ਵੱਜਦੀਆਂ ਨੇ। ਹਾਲਾਂਕਿ ਇਹ ਗੱਲ ਦਾ ਨੁਕਸਾਨ ਨਹੀਂ ਹੋਇਆ, ਜਾਨੀ ਮਾਲੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈ, ਪਰ ਫਿਰ ਵੀ ਜੋ ਵਿਅਕਤੀ ਸੀ, ਜਦੋਂ ਹੀ ਉਹ ਦੋ ਵਿਅਕਤੀ ਦੋਸਤ ਖੜੇ ਹੁੰਦੇ ਨੇ ਤਾਂ ਅਚਾਨਕ ਹੀ ਦੂਜੇ ਪਾਸੇ ਦੀ ਉਹ ਗੱਡੀਆਂ ਤਿੰਨ ਆ ਰਹੀਆਂ ਹੁੰਦੀਆਂ ਨੇ, ਉਹ ਵੀ ਸ਼ੂਕਦੀਆਂ ਤੇਜ਼ ਰਫ਼ਤਾਰ ਦੇ ਨਾਲ ਜਦੋਂ ਗੱਡੀਆਂ ਆ ਰਹੀਆਂ ਹੁੰਦੀਆਂ ਨੇ ਤਾਂ ਅਚਾਨਕ ਹੀ ਉਹ ਦੋਨੇ ਤਿੰਨੇ ਗੱਡੀਆਂ ਆਪਸ ਵਿੱਚ ਜਦੋਂ ਜਾ ਰਹੀਆਂ ਹੁੰਦੀਆਂ ਨੇ ਤਾਂ ਸਾਈਡ ਤੇ ਖੜੇ ਦੋ ਵਿਅਕਤੀਆਂ ਦੇ ਵਿੱਚ ਵੱਜਦੀਆਂ ਨੇ, ਜਿਸ ਦੇ ਦੌਰਾਨ ਇੱਕ ਵਿਅਕਤੀ ਨੂੰ ਟੱਕਰ ਮਾਰ ਕੇ ਉਹ ਵਿਅਕਤੀ ਗੱਡੀ ਦੇ ਹੇਠ ਆ ਜਾਂਦਾ ਹੈ, ਜਿਸ ਦੇ ਦੌਰਾਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਉਹਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਪਰ ਉਸ ਦੇ ਦੁਆਰਾ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ। ਉਸ ਦੇ ਦੁਆਰਾ ਕਿਹਾ ਗਿਆ ਹੈ ਕਿ ਮੈਂ ਤਾਂ ਨਜਾਇਜ਼ ਹੀ ਮਾਰਿਆ ਗਿਆ, ਮੇਰੇ ਤਾਂ ਨਜਾਇਜ਼ ਹੀ ਸੱਟਾਂ ਵੱਜ ਗਈਆਂ ਨੇ। ਉਸ ਦੇ ਦੁਆਰਾ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ। ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਦਾ ਜੋ ਦੌਰ ਹੈ, ਜਿੱਥੇ ਕਿ ਗੰਭੀਰ ਰੂਪ ਵਿੱਚ ਵਿਅਕਤੀ ਦੇ ਸੱਟਾਂ ਤਾਂ ਲੱਗਦੀਆਂ ਨੇ, ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਦੇ ਦੌਰ ਵਿੱਚ ਵਿਅਕਤੀ ਵਿਅਕਤੀ ਨੂੰ ਹੀ ਨਹੀਂ ਪਛਾਣਦੇ ਨੇ, ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੰਦੇ ਨੇ, ਜਿੱਥੇ ਕਿ ਸਿਰਫ ਜ਼ਮੀਨ ਦੀ ਜੱਦੋ ਜਹਿਦ ਪਿੱਛੇ ਇਹਨਾਂ ਨੇ ਗੋਲੀਆਂ ਵੀ ਚਲਾ ਦਿੱਤੀਆਂ ਤੇ ਇੱਕ ਦੂਜੇ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਵੀ ਕਰ ਦਿੱਤਾ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।